ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੂੰ ਲੱਗਾ ਵੱਡਾ ਝਟਕਾ। ਮੋਹਾਲੀ ਦੀ ਅਦਾਲਤ ਨੇ Bikram Singh Majithia ਦੇ ਖਿਲਾਫ ਸੁਣਾਇਆ ਵੱਡਾ ਫੈਸਲਾ। ਮਜ਼ੀਦ ਦੋ ਅਗਸਤ ਤੱਕ Bikram Singh Majithia ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿਣਗੇ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿੱਥੇ ਕਿ ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਆਗੂਆਂ ਨੂੰ ਘਰ ਦੇ ਵਿੱਚ ਡਿਟੇਨ ਕਰ ਲਿਆ ਗਿਆ, ਉਹਨਾਂ ਦੇ ਮੋਬਾਈਲ ਜ਼ਬਤ ਕਰ ਲਿਆ ਗਿਆ ਸੀ। ਰੱਜ ਕੇ ਕੋਸਿਆ ਜਾ ਰਿਹਾ ਹੈ Bikram Majithia ਦੇ ਵਕੀਲਾਂ ਵੱਲੋਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਇੱਕ ਵਾਰ ਫਿਰ ਨਿਸ਼ਾਨੇਬਾਜ਼ੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਸਮੁੱਚੀ ਸ਼੍ਰੋਮਣੀ ਅਕਾਲੀ ਦਲ ਘਬਰਾਈ ਵੀ ਹੈ, ਬੌਖਲਾਈ ਵੀ ਹੈ, ਲੇਕਿਨ Bikram Majithia ਜਿਹੜੇ ਕਹਿੰਦੇ ਸੀ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਦੋਸ਼ੀ ਨੇ, ਨਸ਼ਾ ਤਸਕਰ ਨੇ, ਨਸ਼ਾ ਵੇਚ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਜਿਸ ਆਮਦਨ ਹੈ ਪੰਜ ਸੌ ਚਾਲੀ ਕਰੋੜ ਰੁਪਏ। ਈਵਨ ਦੋ ਜਿਹੜੇ ਸਰਕਾਰੀ ਗਵਾਹ ਲੱਗੇ, ਨਿਰੰਜਨ ਸਿੰਘ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਕਿਹਾ ਕਿ ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਬੋਨੀ ਅਜਨਾਲਾ ਵੀ ਵਿਰੋਧ ਵਿੱਚ ਬੋਲੇ ਜਦੋਂ ਐਸੇ ਗਵਾਹ ਦੇ ਰੂਪ ਦੇ ਵਿੱਚ ਪੇਸ਼ ਹੋਏ ਵਿਜੀਲੈਂਸ ਵੱਲੋਂ। ਉਸ ਤੋਂ ਬਾਅਦ ਤਲਬੀਰ ਸਿੰਘ ਗਿੱਲ, ਬਿੱਟੂ ਔਲਖ ਵੱਲੋਂ ਵੀ ਰੋਜ਼ਾਨਾ ਲਿਆ ਜਾ ਰਿਹਾ ਹੈ ਨਾਮ Bikram Majithia ਦਾ। Bikram Majithia ਦੇ ਕੋਲ ਐਨੀ ਪ੍ਰਾਪਰਟੀ ਆਈ ਕਿਵੇਂ, ਐਨੀ ਪ੍ਰਾਪਰਟੀ ਬਣਾ ਕਿਵੇਂ ਲਈ Bikram Majithia ਨੇ, ਇਸ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੁੰਦੇ ਰਹੇ। ਹਾਲਾਂਕਿ Bikram Majithia ਵੱਲੋਂ ਵਾਰ-ਵਾਰ ਰੌਲਾ ਪਾਇਆ ਗਿਆ, ਮੈਂ ਨਿਰਦੋਸ਼ ਹਾਂ, ਮੈਂ ਜਿਹੜਾ ਬੇਕਸੂਰ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਨਾਲ ਧੱਕੇਸ਼ਾਹੀ ਕੀਤੀ ਹੈ। ਲੇਕਿਨ ਜੋ ਵੀ ਅੱਜ ਫੈਸਲਾ ਆਇਆ ਹੈ ਮੋਹਾਲੀ ਦੀ ਅਦਾਲਤ ਵੱਲੋਂ, ਪਹਿਲਾਂ ਤਾਂ ਪੰਜਾਬ ਪੁਲਿਸ ਵੱਲੋਂ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨੇ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਗਿਆ। ਅੱਜ ਉਹਨਾਂ ਨੂੰ ਮੋਹਾਲੀ ਨਹੀਂ ਪਹੁੰਚਣ ਦਿੱਤਾ ਗਿਆ। ਦੂਸਰੇ ਪਾਸੇ ਆਨਲਾਈਨ ਸੁਣਵਾਈ ਹੋਈ ਹੈ। ਹਾਲਾਂਕਿ Bikram Majithia ਦੇ ਵਕੀਲਾਂ ਨੇ ਰੌਲਾ ਪਾਇਆ ਕਿ ਫਿਜ਼ੀਕਲੀ ਪੇਸ਼ ਕੀਤਾ ਜਾਵੇ Bikram Majithia ਨੂੰ ਮੋਹਾਲੀ ਅਦਾਲਤ ਦੇ ਵਿੱਚ, ਲੇਕਿਨ ਅਦਾਲਤ ਨੇ ਨਹੀਂ ਸੁਣੀ। ਪੰਜਾਬ ਸਰਕਾਰ ਵੱਲੋਂ ਵੀ ਭਾਵੇਂ ਪੰਜਾਬ ਸਰਕਾਰ ਵੱਲੋਂ ਬਿਲਕੁਲ ਨਹੀਂ ਗਿਆ ਕਿਹਾ ਗਿਆ ਕਿ ਤੁਸੀਂ ਆਨਲਾਈਨ ਇਸ ਦੀ ਸੁਣਵਾਈ ਹੋਵੇ ਤੇ ਚਾਹੇ ਇਸ ਦੀ ਫਿਜ਼ੀਕਲ ਸੁਣਵਾਈ ਹੋਵੇ। ਪੰਜਾਬ ਸਰਕਾਰ ਦੇ ਵਕੀਲ ਜਿਹੜੇ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਸਾਡੇ ਕੋਲ ਠੋਸ ਸਬੂਤ ਵੀ ਨੇ ਤੇ ਜਦ ਲੰਮਾ ਸਮਾਂ ਜੇਲ੍ਹ ਰਹਿਣਾ ਪਵੇਗਾ Bikram Majithia ਨੂੰ।
ਅੱਜ ਇੰਜ ਲੱਗ ਰਿਹਾ ਸੀ ਜਿਵੇਂ Bikram Majithia ਨੂੰ ਜਿਹੜੀ ਹੈ ਜ਼ਮਾਨਤ ਮਿਲੇਗੀ, ਕਿਉਂਕਿ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਅੱਜ ਉਹਨਾਂ ਦੀ ਪੂਰੀ ਹੋ ਗਈ ਸੀ। ਲੇਕਿਨ ਮੋਹਾਲੀ ਦੀ ਅਦਾਲਤ ਵੱਲੋਂ ਇੱਕ ਬੜਾ ਵੱਡਾ ਝਟਕਾ ਦਿੱਤਾ ਗਿਆ ਹੈ Bikram Majithia ਨੂੰ। Bikram Majithia ਨੂੰ ਦੋ ਅਗਸਤ ਤੱਕ ਹੋਰ ਨਿਆਂਇਕ ਹਿਰਾਸਤ ਵਿੱਚ ਰਹਿਣਾ ਪਵੇਗਾ। ਯਾਨੀ ਕਿ ਜਿਵੇਂ ਜਿਵੇਂ ਦਿਨ ਪੈਂਦੇ ਜਾਂਦੇ ਨੇ, ਉਵੇਂ ਉਵੇਂ ਹੀ ਜਿਹੜੇ Bikram Majithia ਦੇ ਦੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਜਾਂਦੀਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਉਹ ਵਾਰ-ਵਾਰ ਕਹਿ ਰਹੀ ਹੈ ਕਿ ਅਸੀਂ Bikram Majithia ਨੂੰ ਹੱਥ ਪਾਏ ਨੇ। Bikram Majithia ਦੀਆਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਨੇ ਮੁਸੀਬਤਾਂ ਵਧਣਗੀਆਂ। ਇੱਕ ਪਾਸੇ ਪਰਮਿਸ਼ਨ ਲਈ ਹੋਈ ਹੈ Bikram Majithia ਦੇ ਵਿਰੁੱਧ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਸਰਚ ਵਾਰੰਟ ਜਿਹੜੇ ਜਾਰੀ ਕੀਤੇ ਹੋਏ ਨੇ ਵੀ ਯਾਨੀ ਕਿ ਕਿਸੇ ਵੀ ਪ੍ਰਾਪਰਟੀ, ਜਿੱਥੇ ਵੀ ਕੋਈ ਨਿੱਜੀ ਜਾਇਦਾਦ ਹੈ Bikramjit Majithia ਦੀ, ਉੱਥੋਂ ਤੱਥ, ਉੱਥੋਂ ਦਸਤਾਵੇਜ਼, ਉੱਥੋਂ ਡਾਕੂਮੈਂਟਸ ਇਕੱਠੇ ਜਿਹੜੇ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕੀਤੇ ਜਾ ਸਕਦੇ ਨੇ। ਹਾਲਾਂਕਿ ਰੌਲਾ ਪਾਇਆ ਗਿਆ Bikram Majithia ਦੇ ਵਕੀਲਾਂ ਵੱਲੋਂ ਕਿ ਸਰਚ ਵਾਰੰਟ ਬੰਦ ਕੀਤੇ ਜਾਣ, ਕਿਉਂਕਿ Bikram Majithia ਜੇਲ੍ਹ ਦੇ ਵਿੱਚ ਬੰਦ ਨੇ। ਪਹਿਲਾਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ, ਹੁਣ ਦੋ ਅਗਸਤ ਤੱਕ ਫਿਰ ਦੁਬਾਰਾ ਨਾਭੇ ਦੀ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Bikram Majithia ਨੂੰ, ਜਿੱਥੇ ਵੀਆਈਪੀ ਸਹੂਲਤਾਂ ਨਾ ਮਿਲਣ ਕਰਕੇ Bikram Majithia ਦੇ ਵਕੀਲਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ। Bikramjit Singh ਨੂੰ ਨਾ ਸਿਰਹਾਣਾ, ਨਾ ਬੈੱਡ, ਨਾ ਏਸੀ, ਨਾ ਚੰਗਾ ਖਾਣਾ, ਯਾਨੀ ਕਿ ਸਾਰੇ ਕੰਮ Bikram Majithia ਨੂੰ ਖੁਦ ਨੂੰ ਕਰਨੇ ਪੈ ਰਹੇ ਨੇ। ਈਵਨ ਦੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਜਿਹੜੇ ਬੈਰਕ ਦੇ ਜਿਹੜੀਆਂ ਬੈਰਕਾਂ ਦੇ ਵਿੱਚ ਕੈਦੀ ਬੰਦ ਨੇ, ਉਹ ਆਮ ਸਧਾਰਨ ਬੈਰਕਾਂ ਦੇ ਵਿੱਚ ਬਿਨਾਂ ਏਸੀ ਤੋਂ ਦੂਜੇ ਕੈਦੀਆਂ ਦੇ ਨਾਲ ਰੱਖਿਆ ਜਾ ਰਿਹਾ ਹੈ Bikram Majithia ਨੂੰ। Bikram Majithia ਨੂੰ ਹੁਣ ਦਾ ਸਭ ਤੋਂ ਵੱਡਾ ਇੱਕ ਵਾਰ ਫਿਰ ਝਟਾ ਝਟਕਾ ਲੱਗਿਆ ਹੈ। ਹਾਲਾਂਕਿ ਵਕੀਲਾਂ ਵੱਲੋਂ ਦਲੀਲਾਂ, ਅਪੀਲਾਂ ਅਤੇ ਸਬੂਤ ਵੀ ਪੇਸ਼ ਕੀਤੇ ਗਏ, ਲੇਕਿਨ ਸਰਕਾਰ ਦੇ ਵਕੀਲ ਜਿਹੜੇ ਨੇ ਫੈਰੀ ਸੋਪ ਜਿਹੜੇ ਹੈਗੇ ਨੇ, ਦੂਸਰੇ ਪਾਸੇ ਇੰਦਰਪਾਲ ਸਿੰਘ ਹੈਗੇ ਨੇ, ਉਹਨਾਂ ਨੇ ਡਟ ਕੇ ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ। ਦੋ ਅਗਸਤ ਤੱਕ Bikram Majithia ਨੂੰ ਨਿਆਂਇਕ ਹਿਰਾਸਤ ਵਿੱਚ ਰਹਿਣਾ ਪਵੇਗਾ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਬੂਤ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਇਕੱਠੇ ਕੀਤੇ ਜਾਣਗੇ Bikram Majithia ਦੇ ਵਿਰੁੱਧ, ਤਾਂ ਕਿ ਲੰਮਾ ਸਮਾਂ ਉਹਨਾਂ ਨੂੰ ਪੰਜਾਬ ਸਰਕਾਰ ਜੇਲ੍ਹ ਦੇ ਵਿੱਚ ਰੱਖ ਸਕੇ। ਧੰਨਵਾਦ।
Bikram Singh Majithia ਦਿਨ ਬ ਦਿਨ ਹੁਣ ਫਸਦੇ ਨਜ਼ਰ ਆਉਂਦੇ ਹੈਗੇ ਹੈ, ਕਿਉਂਕਿ ਵਿਜੀਲੈਂਸ ਵਾਲਿਆਂ ਨੇ ਤੇ ਪੰਜਾਬ ਸਰਕਾਰ ਨੇ ਜਿਹੜਾ ਸ਼ਿਕੰਜਾ ਹੈ ਉਹ ਮਜ਼ੀਦ ਟਾਈਟ ਕਰ ਦਿੱਤਾ ਹੈਗਾ ਹੈ। ਮੋਹਾਲੀ ਦੀ ਅਦਾਲਤ ਵੱਲੋਂ ਵੀ ਵੱਡਾ ਫੈਸਲਾ ਆ ਗਿਆ ਹੈ। Bikram Singh Majithia, ਜਿਨ੍ਹਾਂ ਦੀ ਕਿ ਬਾਈ ਜੁਲਾਈ ਨੂੰ ਜ਼ਮਾਨਤ ਮੁਤਵੱਕੇ ਕੀਤੀ ਜਾ ਰਹੀ ਸੀਗੀ, ਜਿਹੜੀ ਉਹਨਾਂ ਦੇ ਵਕੀਲਾਂ ਵੱਲੋਂ ਦਰਖਾਸਤ ਪੇਸ਼ ਕੀਤੀ ਗਈ ਸੀ ਉਹਨਾਂ ਦੀ ਜ਼ਮਾਨਤ ਦੇ ਹਵਾਲੇ ਨਾਲ, ਲੇਕਿਨ ਉਹ ਜ਼ਮਾਨਤ ਜਿਹੜੀ ਹੈ ਮਨਸੂਖ ਜਿਹੜੀ ਹੈ ਹੋ ਗਈ ਹੈ, ਕਿਉਂਕਿ ਮੋਹਾਲੀ ਦੀ ਅਦਾਲਤ ਨੇ ਦੋ ਅਗਸਤ ਤੱਕ ਮਜ਼ੀਦ ਜਿਹੜਾ ਰਿਮਾਂਡ ਦੇ ਦਿੱਤਾ ਹੈ। ਮਜ਼ੀਦ ਦੋ ਅਗਸਤ ਤੱਕ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿਣਗੇ, ਕਿਉਂਕਿ ਹੁਣ ਮਾਮਲਾ ਹੈਗਾ ਵੈ ਸਾਢੇ ਪੰਜ ਸੌ ਕਰੋੜ ਸੰਪਤੀ ਦਾ ਕਿ ਇਹ ਜਿਹੜੀ ਜਾਇਦਾਦ ਹੈ, ਇਹ ਸੰਪਤੀ ਹੈ, ਇਹ ਕਿਸ ਤਰ੍ਹਾਂ ਬਣੀ ਹੈਗੀ ਹੈ, ਇਹਦਾ ਜ਼ਰਾਏ ਕੀ ਸੀਗੇ। ਵਿਜੀਲੈਂਸ ਵਾਲਿਆਂ ਨੂੰ ਅਦਾਲਤ ਵੱਲੋਂ ਸਰਚ ਵਾਰੰਟ ਵੀ ਜਾਰੀ ਹੋ ਗਿਆ ਕਿ ਜਿੱਥੇ ਜਿੱਥੇ ਇਹਨਾਂ ਦੀ ਜਾਇਦਾਦ ਹੈ, ਸੰਪਤੀ ਹੈ, ਉੱਥੇ ਛਾਪੇ ਮਾਰੇ ਜਾਣ, ਸਬੂਤ ਇਕੱਠੇ ਕੀਤੇ ਜਾਣ, ਦਸਤਾਵੇਜ਼ਾਤ ਹਾਸਲ ਕੀਤੀਆਂ ਜਾਣ। ਜਦਕਿ Bikram Singh Majithia ਹਰ ਪਲੇਟਫਾਰਮ ਤੇ ਇਹ ਕਹਿੰਦੇ ਨਜ਼ਰ ਆਉਂਦੇ ਹੈਗੇ ਆ ਕਿ ਉਹ ਨਿਰਦੋਸ਼ ਹੈ, ਬੇਗੁਨਾਹ ਹੈਗੇ ਹੈ, ਉਹਨਾਂ ਦੇ ਨਾਲ ਧੱਕਾਸ਼ਾਹੀ ਕੀਤੀ ਜਾਂਦੀ ਹੈਗੀ ਹੈ। ਨਾ ਸਿਰਫ Bikram Singh Majithia ਬਲਕਿ ਉਹਨਾਂ ਦੇ ਫੈਮਿਲੀ ਮੈਂਬਰ ਔਰ ਜਿਹੜੇ ਉਹਨਾਂ ਦੇ ਵਕੀਲ ਹੈ, ਉਹ ਵੀ ਇਹੀ ਗੱਲ ਕਹਿ ਰਹੇ ਹੈਗੇ ਹੈ। ਉਹਨਾਂ ਦੇ ਵਕੀਲ ਦਾ ਵੀ ਇਹ ਕਹਿਣਾ ਸੀਗਾ ਕਿ ਜੇਲ੍ਹ ਦੇ ਵਿੱਚ Bikram Singh Majithia ਦੇ ਨਾਲ ਜਿਹੜਾ ਰਵੱਈਆ ਰੱਖਿਆ ਜਾ ਰਿਹਾ ਹੈਗਾ ਵਾ ਜਾਂ ਜਿਹੜੇ ਉਹਦੇ ਉਹਦੇ ਲਈ ਕਾਨੂੰਨ ਬਣਾਏ ਗਏ ਹੈ, ਉਹ ਜੇਲ੍ਹ ਦੇ ਕਾਨੂੰਨ ਨਹੀਂ ਲੱਗਣ ਦੇ, ਬਲਕਿ ਉਹ ਸੀਐਮ ਭਗਵੰਤ ਮਾਨ ਦੇ ਬਣਾਏ ਹੋਏ ਕਾਨੂੰਨ ਲੱਗਣ ਦੇ ਹੈਗੇ ਹੈ। ਔਰ Bikram Singh Majithia ਨੇ ਵੀ ਆਪਣੇ ਵਕੀਲ ਦੇ ਰਾਹੀਂ ਇੱਕ ਪੈਗਾਮ ਜਿਹੜਾ ਭਿਜਵਾਇਆ ਸੀਗਾ ਕਿ ਪੰਜਾਬ ਦੇ ਵਿੱਚ ਹੋਰ ਵੀ ਮੁੱਦੇ ਹੈਗੇ ਆ, ਲੇਕਿਨ ਸਿਰਫ ਔਰ ਸਿਰਫ Bikram Singh Majithia ਦੇ ਉੱਤੇ ਹੀ ਨਜ਼ਰਾਂ ਜਮਾਈਆਂ ਹੈ, ਕੈਮਰੇ ਹਰ ਟਾਈਮ ਉਹਨਾਂ ਦੇ ਕੈਮਰੇ ਚੈੱਕ ਕੀਤੇ ਜਾਂਦੇ ਆ, ਬਾਕੀ ਕੰਮਾਂ ਵੱਲ ਵੀ ਧਿਆਨ ਦੇਵੋ। ਤੇ ਹੁਣ Bikram Singh Majithia ਦੀਆਂ ਮੁਸ਼ਕਲਾਂ ਜਿਹੜੀਆਂ ਵਾ ਵੱਧਦੀਆਂ ਨਜ਼ਰ ਆ ਰਹੀਆਂ ਹੈਗੀਆਂ ਵੈ, ਕਿਉਂਕਿ ਹੁਣ ਦਿਨ ਬ ਦਿਨ ਜਿਹੜਾ ਵੈ ਉਹ ਸ਼ਿਕੰਜਾ ਟਾਈਟ ਹੁੰਦਾ ਜਾਣ ਡਿਆ ਹੈਗਾ ਵਾ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਖਬਰ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।